ਬੀਆਬਾਨ ਵਜਾੜ, ਡੈਣਾਂ ਬਣੀਆਂ ਝਾੜੀਆਂ, ਬਿਰਛ ਬਣੇ ਜਮਦੂਤ। ਕਲੀਆਂ ਦੇ ਫੁੱਲ ਮਹਿਕਦੇ ਦਿਸਦੇ ਵਾਂਗਰ ਭੂਤ, ਕਰ ਕਰ ਯਾਦਾਂ ਖਾਰੀਆਂ ਤਾਕ ਤੱਕ ਥੱਕੇ ਨੈਣ। ਤੂੰ ਨਾ ਆਈ ਸੀਤਲੇ ਆ ਗਈ ਕਾਲੀ ਰੈਣ, ਇੱਕ ਵਾਰੀ ਤੂੰ ਬੋਲ ਕੇ ਦੱਸ ਦੇ ਆਪਣਾ ਹਾਲ, ਉਤਨੇ ਬਦਲੇ ਲਵਾਂ ਮੈਂ ਜਿਤਨੇ ਤੇਰੇ ਵਾਲ। ਧਰਤੀ ਤਾਈਂ ਆਖਦਾ ਸੁਣਨੀ ਮੇਰੀ ਸੱਸ, ਕਿੱਥੇ ਤੇਰੀ ਲਾਡਲੀ ਮੈਂ ਡੁੱਬੜੇ ਨੂੰ ਦੱਸ। ਅੰਬਰ ਦੇ ਚੰਦ ਤਾਰਿਓ ਢੂੰਡੋ ਵਿੱਚ ਸੰਸਾਰ, ਕਿਹੜਾ ਸਾਖਤ ਲੈ ਗਿਆ ਮੇਰੀ ਜਨਕ ਦੁਲਾਰ। ਦਸ ਤੁਲਸੀ ਦੇ ਬੂਟਿਆ ਸੀਤਾ ਦੀ ਕੁਝ ਸਾਰ, ਕਰਦੀ ਸੀ ਜੋ ਵੈਰੀਆ ਤੇਰਾ ਰੋਜ਼ ਦੀਦਾਰ। ਤੂੰ ਦੱਸ ਕਿਸਮਤ ਮੇਰੀਏ ਕਿੱਧਰ ਦਿੱਤੀ ਤੋਰ, ਚੰਦੇ ਨਾਲ ਵਿਛੋੜ ਕੇ ਕੱਲੀ ਦੀਨ ਚਕੋਰ। ਬਿਨ ਸੀਤਾ ਜਗ ਜੀਵਣਾ ਮੈਨੂੰ ਨਹੀਂ ਕਬੂਲ, ਬਿਨ ਪਾਣੀ ਸੁੱਕ ਜਾਣਗੇ ਸਭ ਖੁਸ਼ੀਆਂ ਦੇ ਫੂਲ। ਲక్ష్ਮਣ ਕਹਿੰਦਾ ਰਾਮ ਨੂੰ ਨਾ ਰੋ ਮੇਰੇ ਵੀਰ, ਮੁੜਦੀ ਨਹੀਂਓ ਮੋੜਿਆ ਮਸਤਕ ਦੀ ਤਕਦੀਰ। ਹਾਸਿਆ ਸਕੈਟ ਸਹਾਰ ਲੈ ਰਾਮਚੰਦਰ ਭਗਵਾਨ, ਮੋਤੀ ਤੇਰੇ ਨੀਰ ਦੇ ਚਮਕਣ ਵਿੱਚ ਜਹਾਨ। ਗਿੱਲ ਰਾਣਾ ਸਿਰ ਪੈ ਗਏ ਸਖਤ ਮਾਮਲੇ ਆਣ, ਇਸ ਵਿਧ ਚੱਲਣੇ ਰਾਮ ਦੇ ਲੰਕਾ ਦੇ ਵਿੱਚ ਬਾਣ। ਚਕਵਾ ਕਹਿੰਦਾ ਚਕਵੀਏ ਕਰ ਕੋਈ ਗੱਲਬਾਤ, ਗੱਲਾਂ ਵਿੱਚ ਗੁਜ਼ਾਰਨੀ ਆਪਾਂ ਨੇ ਅੱਜ ਰਾਤ। ਚਕਵੀ ਕਹਿੰਦੀ ਚਕਵਿਆ ਸੁਣ ਹਮਾਰੀ ਗੱਲ, ਉੱਜੜ ਗਏ ਅੱਜ ਦੇਖ ਲੈ ਜੋ ਵਸਦੇ ਸੀ ਕੱਲ। ਦੋ ਮਨੁੱਖ ਇੱਕ ਇਸਤਰੀ ਮੁੰਡਿਆਂ ਦੇ ਗਲ ਚੀਰ, ਰਾਖਸ਼ ਲੈ ਗਿਆ ਇਸਤਰੀ ਰੋਵਣ ਦੋਨੋਂ ਵੀਰ। ਦੇਖ ਪੰਛੀਆ ਰੱਬ ਦੇ ਬੜੇ ਨਿਆਰੇ ਰੰਗ, ਕੂੰਜ ਵਿਛੜ ਗਈ ਡਾਰ ਚੋਂ ਰੰਗ ਵਿੱਚ ਪੈ ਗਈ ਭੰਗ। ਝੱਲੇ ਨਹੀਂ ਉਹ ਜਾਂਦੇ ਰਾਮਚੰਦਰ ਦੇ ਵੈਣ, ਦੁਸ਼ਮਣ ਤੇ ਵੀ ਪੰਛੀਆ ਵਕਤ ਨਾ ਐਸੇ ਪੈਣ। ਸੀਤੇ ਸੀਤੇ ਆਖਦਾ ਸ਼ਾਮ ਸ਼ਾਮ ਵਰਸੇ ਨੀਰ, ਅਚਨ ਚੇਤੇ ਵਰਤ ਗਈ ਜੋਰਾਵਰ ਤਕਦੀਰ।
ਛੋਟਾ ਭਾਈ ਰਾਮ ਦਾ ਲక్ష్ਮਣ ਉਸ ਦਾ ਨਾਮ, ਪੂਜਾ ਕਰਦਾ ਰਾਮ ਦੀ ਰੋਜ਼ ਸੁਬ੍ਹਾ ਤੇ ਸ਼ਾਮ। ਸੀਤਾ ਵਰਗੀ ਇਸਤਰੀ ਜਗ ਵਿੱਚ ਹੈ ਨਾ ਹੋਰ, ਡਾਢੇ ਅੱਖੀਆਂ ਫੇਰੀਆਂ ਵਿਛੜੇ ਚੰਦ ਚਕੋਰ। ਧਰਤੀ ਤਾਈਂ ਆਖਦਾ ਸੁਣਨੀ ਮੇਰੀ ਸੱਸ, ਕਿੱਥੇ ਤੇਰੀ ਲਾਡਲੀ ਮੈਂ ਡੁੱਬੜੇ ਨੂੰ ਦੱਸ। ਅੰਬਰ ਦੇ ਚੰਦ ਤਾਰਿਓ ਦੇਖੋ ਵਿੱਚ ਸੰਸਾਰ, ਕਿਸ ਖਾਤੇ ਵਿੱਚ ਢਹਿ ਗਈ ਮੇਰੀ ਜਨਕ ਦੁਲਾਰ। ਸੁਨ ਸੁਨੀ ਬੈ ਰੋਮਦੀ ਜਿੱਥੇ ਸੀ ਗੁਲਜ਼ਾਰ, ਗਿਲ ਮੁੜਨਾ ਨਹੀਂ ਮੋੜਿਆ ਜੋ ਲਿਖਦਾ ਕਰਤਾਰ। ਚਕਵੇ ਨੇ ਚਕਵੀ ਨੂੰ ਕਹਿਣਾ, ਚਕਵਾ ਕਹਿੰਦਾ ਚਕਵੀਏ ਸੁਣ ਮੇਰਾ ਵਖਿਆਣ, ਸੀਤਾ ਕਾਰਨ ਰੋ ਰਿਹਾ ਰਾਮਚੰਦਰ ਭਗਵਾਨ। ਧਰਤੀ ਤੇ ਹੱਥ ਮਾਰ ਕੇ ਰਾਮ ਕਰਿਓ ਸ਼ੋਰ, ਜਗ ਵਿੱਚ ਹੋਰ ਬਥੇਰੀਆਂ ਰਾਮ ਵਿਆਹ ਲੈ ਹੋਰ। ਮੇਰਾ ਵੀ ਮਨ ਰੋ ਪਿਆ ਰਾਮਚੰਦਰ ਵੱਲ ਦੇਖ, ਸੀਤਾ ਜਿਹੀਆਂ ਰਾਮ ਨੂੰ ਜਗ ਵਿੱਚ ਹੋਰ ਅਨੇਕ। ਚਕਵੀ ਕਹਿੰਦੀ ਚਕਵਿਆ ਨਾ ਕਰ ਬਚਨ ਕਠੋਰ, ਸਭ ਦੁਨੀਆ ਦੀ ਪੰਛੀਆ ਉਸ ਮਾਲਕ ਹੱਥ ਡੋਰ। ਚਕਵੇ ਦੀ ਗੱਲ ਸੁਣਦਿਆਂ ਕਹਿੰਦਾ ਰਾਜਾ ਰਾਮ, ਤੂੰ ਵੀ ਦੇਖੀ ਵਿਛੜ ਕੇ ਹੋਵੇਗੀ ਜਦ ਸ਼ਾਮ। ਚਕਵੇ ਤਾਈਂ ਆਖਦਾ ਰਾਮਚੰਦਰ ਅਵਤਾਰ, ਤੂੰ ਕੀ ਜਾਣੇ ਪਾਪੀਆ ਵਿਛੜ ਗਿਆਂ ਦੀ ਸਾਰ। ਪਿਆਰ ਭਰੀ ਹਿੰਜ ਕੇਰ ਕੇ ਦਿੱਤਾ ਰਾਮ ਸਰਾਫ, ਤੂੰ ਕੀ ਜਾਣੇ ਚਕਵਿਆ ਦੇਖ ਵਿਛੜ ਕੇ ਆਪ। ਵਿਛੜ ਗਿਆ ਗਿਲ ਰਾਤ ਨੂੰ ਚਕਵਾ ਚਕਵੀ ਨਾਲ, ਅਮਰ ਜੁਗੋ ਜੁਗ ਰਹਿਣਗੇ ਕੀਤੇ ਬਚਨ ਗੋਪਾਲ। ਚਕਵੀ ਚਕਵੇ ਨੇ ਵਿਛੜ ਜਾਣਾ, ਚਕਵਾ ਚਕਵੀ ਰੋਮ ਦੇ ਭਾਣਾ ਵਰਤ ਗਿਆ। ਅਮਰ ਰਹਿ ਸੰਸਾਰ ਮੈਂ ਰਾਮੇ ਬਚਨ ਕਿਹਾ। ਹਾਸੀ ਕਰਕੇ ਰਾਮ ਦੀ ਦੁਖੜੇ ਵਣਜ ਲੈ, ਵਸਦੇ ਰਸਦੇ ਰਾਤ ਨੂੰ ਦੋਨੋਂ ਵਿਛੜ ਗਏ। ਵੱਖਰੇ ਵੱਖਰੇ ਬੈਠ ਕੇ ਪਾਵਣ ਦੋਨੋਂ ਵੈਣ, ਆਖਰ ਮੁੱਕਦੀ ਨਹੀਂ ਕੈਸੀ ਪਾਪਣ ਰੈਣ।
ਦਰਦ ਪਰਾਇਆ ਜਾਣਿਆ ਦਰਦ ਲਗਾ ਜਦ ਆਪ, ਸਖਤ ਵਿਛੋੜੇ ਪੈ ਗਏ ਹੁੰਦਾ ਨਹੀਂ ਮਲਾਪ। ਚਕਵਾ ਕਹਿੰਦਾ ਆਪ ਨੂੰ ਹੋਇਆ ਬੜਾ ਵਖਾਦ, ਜੇ ਜਾਣਾ ਇੰਜ ਹੋਵਣੀ ਕਿਉਂ ਕਰਦਾ ਅਪਰਾਧ। ਚਕਵਾ ਇਧਰ ਰੋਵਦਾ ਚਕਵੀ ਰੋਤ ਵਹੀ, ਰਾਮ ਸਰਾਫਾ ਰਾਤ ਨੂੰ ਦਿੰਦਾ ਮਿਲਣ ਨਹੀਂ। ਚਕਵੀ ਕਹਿੰਦੀ ਚਕਵਿਆ ਭੁੱਲ ਕਰੀ ਬੇਅੰਤ, ਟਾਚਾਂ ਜਿਸ ਨੂੰ ਕੀਤੀਆਂ ਸਭ ਦੁਨੀਆ ਦਾ ਕਣਤ, ਪਾਣੀ ਨਾਲ ਵਿਛੋੜਦੀ ਮਛਲੀ ਰੋਣ ਅਕੀਰਾ। ਸ਼ਮ ਸ਼ਮ ਜਾਵੇ ਰਾਮ ਦੇ ਦੋ ਨੈਣਾਂ ਚੋਂ ਨੀਰ, ਖਾਰ ਖੀਰੇ ਦੀਆਂ ਮੂਰਤਾਂ ਗਿਲ ਜਨ ਦੋਨੋਂ ਵੀਰ। ਬਣਵੇ ਫਿਰਦੇ ਢੂੰਡਦੇ ਸੀਤਾ ਨੂੰ ਦਲਗੀਰ, ਸ਼੍ਰੀ ਰਾਮਚੰਦਰ ਜੀ ਦਾ ਸ਼ੇਰਾਂ ਨੂੰ ਮਿਲਣਾ। ਦੱਸੋ ਸ਼ੇਰ ਬਘੇਲਿਓ ਸੱਚੋ ਸੱਚੀ ਗੱਲ, ਸੀਤਾ ਖਾਧੀ ਮੈਂ ਜਿਹੜੇ ਕਿਸ ਥੋਡੇ ਚੋਂ ਕੱਲ। ਹੱਥ ਵੇ ਧਨੁਸ਼ ਬਿਠਾ ਲਿਆ ਰਾਮਚੰਦਰ ਅਵਤਾਰ, ਕਹਿੰਦਾ ਮਾਨਸ ਕਾਣਿਓ ਕੀ ਥੋਡਾ ਇਤਬਾਰ। ਕਿਵੇਂ ਵਧਾਈਆਂ ਗੋਗੜਾਂ ਮਣ ਮਣ ਖਾ ਕੇ ਮਾਸ, ਕਰਦੇ ਰੋਜ਼ ਸ਼ਿਕਾਰ ਦੀ ਜੰਗਲ ਵਿੱਚ ਤਲਾਸ਼। ਬੀਬੀ ਕੇ ਰਤ ਜ਼ਾਲਮੋ ਅੱਖਾਂ ਕਰੀਆਂ ਲਾਲ, ਚਮਕਣ ਵਾਲ ਸਰੀਰ ਦੇ ਭਿੱਜੇ ਚਰਬੀ ਨਾਲ। ਦੰਦ ਕੁਹਾੜੇ ਵਾਂਗਰਾਂ ਪੰਜੇ ਵਾਂਗ ਕਟਾਰ, ਫਿਰਦੇ ਵਿੱਚ ਵਿਚਾੜਦੇ ਕਰਦੇ ਮਾਰੋ ਮਾਰ। ਰੋਬ ਝੱਲੇ ਨਹੀਂ ਜਾਂਦੇ ਹੋ ਡਾਢੇ ਗਮਰੂਰ, ਲੱਗਦੇ ਮੇਰੇ ਖਾ ਲਈ ਸੀਤਾ ਤੁਸੀਂ ਜ਼ਰੂਰ। ਤੀਰ ਚੜਾ ਕੇ ਧਨੁਸ਼ ਤੇ ਲਗਾ ਜਦੋਂ ਚਲਾਣ, ਸ਼ੇਰ ਬਘੇਰੇ ਦੌੜ ਕੇ ਡਿੱਗੇ ਚਰਨੀ ਆਣ। ਬਖਸ਼ ਲਵੋ ਭਗਵਾਨ ਜੀ ਕਹਿੰਦੇ ਸਾਰੇ ਸ਼ੇਰ, ਨੇਰ ਨਹੀਂ ਮਹਾਰਾਜਾ ਘਰ ਤੇਰੇ ਵਿੱਚ ਦੇਰ। ਧਰਤੀ ਡੋਲੇ ਖਾ ਗਈ ਕੰਬੇ ਕੁੱਲ ਪਹਾੜ, ਘੁੰਮ ਗਏ ਵਾਂਗ ਭਮੀਰੀਆਂ ਬਿਰਛ ਬੂਟੀਆਂ ਝਾੜ। ਬਾਣ ਨਾ ਮਾਰੀ ਜੋਧਿਆ ਹੋ ਜੋ ਭਸਮ ਜਹਾਨ, ਗਿਲ ਰਾਮੇ ਤੋਂ ਫੜ ਲਿਆ ਝਟ ਲਛਮਣ ਨੇ ਬਾਣ।
ਕੌਡੇ ਰਾਖਸ਼ ਨੇ ਸ਼੍ਰੀ ਰਾਮ ਤੇ ਲక్ష్ਮਣ ਨੂੰ ਘੇਰ ਲੈਣਾ। ਕੌਡਾ ਕਹਿੰਦਾ ਰਾਮ ਨੂੰ, ਤੁਸੀਂ ਹਮਾਰਾ ਭੋਜ, ਤੁਹਾਡੇ ਵਰਗੇ ਸੈਂਕੜੇ ਮੈਂ ਖਾਵਾਂ ਹਰ ਰੋਜ਼। ਖਾ ਖਾ ਕੇ ਮੈਂ ਮਾਨਸਾਂ ਖਤਮ ਕਰੇ ਲੱਖ ਗਾਮ, ਦੁਨੀਆ ਸਾਰੀ ਜਾਣਦੀ ਕੌਡਾ ਮੇਰਾ ਨਾਮ। ਆਪੇ ਹੀ ਚਲੇ ਆ ਗਏ ਤੁਸੀਂ ਹਮਾਰੇ ਪਾਸ, ਤਲ ਤਲ ਕੇ ਅੱਜ ਰਾਤ ਨੂੰ ਖਾਵਾਂ ਤੁਹਾਡਾ ਮਾਸ। ਇਥੇ ਮੇਰਾ ਰਾਜ ਹੈ ਕੁਸਕ ਨ ਸਕੇ ਜਨੌਰ, ਇਹ ਬਣ ਮੇਰਾ ਸਾਂਭਿਆ ਵੜ ਸਕਦਾ ਨਹੀਂ ਔਰ। ਜੇਕਰ ਭਜਨਾ ਲੋੜਿਆ ਫੜ ਲੂੰ ਬਾਂਹ ਪਸਾਰ, ਨੌ ਖੰਡ ਸਾਰੀ ਪ੍ਰਿਥਵੀ ਕਦਮਾਂ ਮੇਰੀਆਂ ਚਾਰ। ਰੰਗ ਕਾਲੀ ਗੜ ਵਾਂਗਰਾਂ ਬੜਾ ਡਰਾਉਣਾ ਰੂਪ, ਦਾੜਾਂ ਸੰਗਲਾਂ ਵਰਗੀਆਂ ਕਾਲੀ ਵਾਂਗ ਕਰੂਪ। ਗਾਲ ਸ਼ੇਰਾਂ ਦੀਆਂ ਆਂਦਰਾਂ ਲਾ ਕੇ ਹਾਥੀ ਦੀ ਖੱਲ, ਭੈਂਸਾਂ ਦੇ ਸਿਰ ਕੱਟ ਕੇ ਟੰਗੇ ਸਿੰਘਾਂ ਨਾਲ। ਸੱਜੇ ਹੱਥ ਤਰਸ਼ੂਲ ਹੈ, ਖੱਬੇ ਹੱਥ ਕੁਹਾੜ, ਕੋਲ ਖੜੋਤਾ ਰਾਮ ਦੇ ਦਿਸਦਾ ਵਾਂਗ ਪਹਾੜ। ਸਿਰ ਪਰ ਚਰਬੀ ਸੂਰ ਦੇ ਭੂਰੇ ਭੂਰੇ ਵਾਲ, ਗਜ ਗਜ ਲੰਮੀਆਂ ਨੌਂਦਰਾਂ ਕੰਨ ਬਸਾਲ ਬਸਾਲ। ਗਿੱਲ ਕੌਡਾ ਕੀ ਜਾਣਦਾ ਰਾਮ ਅਮੋਲਕ ਲਾਲ। ਕੀੜੀ ਮੱਥਾ ਲਾ ਲਿਆ ਮੇਰੂ ਪਰਬਤ ਨਾਲ। ਸ਼੍ਰੀ ਰਾਮਚੰਦਰ ਜੀ ਨੇ ਕੌਡੇ ਰਾਖਸ਼ ਨੂੰ ਕਹਿਣਾ ਕਿ ਹੇ ਕੌਡੇ, ਤੂੰ ਸਾਨੂੰ ਇਸ ਬਣ ਵਿੱਚ ਦੀ ਲੰਘ ਜਾਣ ਦੇ, ਬਾਣ ਵਿੱਚ ਦੀ ਲੰਘ ਜਾਣ ਦੇ, ਰੋਕ ਨਾ ਸਾਡਾ ਰਾਹ, ਨਾਸ ਜਾ ਭਲਿਆ ਮਾਨਸਾ ਦੁਖੀਆਂ ਨੂੰ ਨਾ ਦਿਖਾ। ਰਾਖਸ਼ ਕਹਿੰਦਾ ਰਾਮ ਨੂੰ ਦੇਵਾਂ ਨਾ ਅੱਜ ਜਾਣ, ਬੇਸ਼ੱਕ ਤੁਸੀਂ ਲਗਾ ਲਵੋ ਆਪਣਾ ਸਾਰਾ ਤਾਣ। ਕੌਡੇ ਦੀ ਗੱਲ ਸੁਣਦਿਆਂ ਚੜਿਆ ਰਾਮੇ ਵੱਟ, ਹੱਥ ਵੇ ਧਨੁਸ਼ ਵਠਾ ਲਿਆ ਰਾਮ ਬਲੀ ਨੇ ਝੱਟ। ਜਾ ਚਲਿਆ ਜਾ ਰਾਖਸ਼ਾ, ਕਹਿੰਦਾ ਰਾਮ ਗੋਪਾਲ, ਪਲ ਵਿੱਚ ਭਸਮ ਬਣਾ ਦਿਆਂ ਇੱਕੋ ਕਾਨੀ ਮਾਰ। ਤੀਰ ਚੜਾ ਕੇ ਗੂਣ ਦੇ ਖਿੱਚੀ ਜਦੋਂ ਕਮਾਨ, ਉੱਡ ਸਮਾਨੀ ਚੜ ਗਿਆ ਬੋਬੂ ਕਰਦਾ ਬਾਣ, ਕਿੰਗਰੇ ਫੋੜ ਕਲਾਸ਼ ਦੇ ਲੱਗਾ ਚਰਨੀ ਆਣ। ਕਰਨੀ ਰਾਜੇ ਰਾਮ ਦੀ ਰਾਖਸ਼ ਗਿਆ ਪਛਾਣ, ਚੁੱਕ ਕੇ ਉਸੇ ਬਾਣ ਨੂੰ ਛੱਡਤਾ ਦੂਜੀ ਵਾਰ। ਦਿਲ ਰਾਖਸ਼ ਦਾ ਚੀਰ ਕੇ ਟੁਕੜੇ ਕੀਤਾ ਚਾਰ, ਚਮਕਾ ਧਮਕਾ ਮਾਰਦਾ ਤਪਦਾ ਵਾਂਗ ਅੰਗਾਰ। ਖੂਨ ਚਲਾਉਂਦਾ ਤਾਰੀਆਂ ਲੰਘ ਗਿਆ ਵਿੱਚ ਦੀ ਪਾਰ। ਤੀਜੀ ਕਾਨੀ ਮਾਰ ਕੇ ਬੰਦ ਬੰਦ ਦਿੱਤਾ ਪਰੋ, ਧਰਤੀ ਉੱਤੇ ਢਹਿ ਗਿਆ ਸਕਿਆ ਨਹੀਂ ਖੜੋ। ਚੌਥੀ ਕਾਨੀ ਮਾਰ ਕੇ ਕੀਤਾ ਚਕਣਾ ਚੂਰ, ਪੰਜਵੀਂ ਕਾਨੀ ਲੱਗਦਿਆਂ ਨਿਕਲ ਗਿਆ ਕਮਚੂਰ। ਤਨ ਮਨ ਪੀੜਤ ਹੋ ਗਿਆ ਨਿਕਲੀ ਨਹੀਂ ਜਾਨ, ਗਿਲ ਰਾਮਾ ਨਹੀਂ ਤੋੜਦਾ ਬ੍ਰਹਮਾ ਦਾ ਵਰਦਾਨ। ਸ਼੍ਰੀ ਰਾਮਚੰਦਰ ਜੀ ਨੇ ਗਿੱਧਰਾਜ ਪੰਛੀ ਨੂੰ ਮਿਲਣਾ, ਵੱਡਿਆ ਟੁਕਿਆ ਰੋਂਦਾ ਪੰਛੀ ਤੜਫ ਰਿਆ, ਰਾਮਾ ਰਾਮਾ ਆਖਦਾ ਧਰਤੀ ਉੱਪਰ ਪਿਆ। ਸੁਣਿਆ ਰਾਜੇ ਰਾਮ ਨੇ ਪੰਛੀ ਦਾ ਜਦ ਬੋਲ, ਦੋਨੋਂ ਭਾਈ ਦੌੜ ਕੇ ਪਹੁੰਚ ਗਏ ਉਸ ਕੋਲ।
ਤਾਂ ਮਾਰਿਆ ਧੌਣ।
ਪੰਛੀ ਦੇਖ ਗੋਪਾਲ ਨੂੰ ਲੱਗਾ ਸ਼ੋਰ ਮਚਾਉਣ, ਕਹਿੰਦਾ ਹਾਰ ਕੇ ਲੈ ਗਿਆ ਸੀਤਾ ਦਾਈ ਰੋਣ। ਇੱਥੇ ਮੇਰਾ ਰੋਣ ਦਾ ਯੁੱਧ ਹੋਇਆ ਸੀ ਕੱਲ, ਕੀਤਾ ਬਹੁਤ ਮੁਕਾਬਲਾ ਲਾ ਕੇ ਆਪਣਾ ਬਲ। ਉਸਨੇ ਮੈਨੂੰ ਮਾਰ ਕੇ ਦਿੱਤਾ ਇਥੇ ਸੁੱਟ, ਰਿਸ਼ਤੇ ਇਸ ਜਹਾਨ ਦੇ ਚੱਲੇ ਨੇ ਹੁਣ ਟੁੱਟ। ਪਾਣੀ ਤੁਸੀਂ ਪਿਲਾ ਦਿਓ ਜਾਂਦੀ ਵਾਰੀ ਘੁੱਟ, ਜ਼ਿੰਦਗਾਨੀ ਦੀ ਠੀਕਰੀ ਚੱਲੀ ਏ ਹੁਣ ਫੁੱਟ। ਰਾਮਾ ਤੇਰੇ ਵਾਸਤੇ ਲਾ ਦਿੱਤਾ ਸਭ ਤਾਣ, ਤੈਨੂੰ ਦੱਸਣ ਵਾਸਤੇ ਹੁਣ ਤੱਕ ਬਚੇ ਪ੍ਰਾਣ।
ਹੈ ਨੀ ਕੋਮਲ।
ਤੂੰ ਸੁਣਿਆ ਮੈਂ ਆਖਿਆ ਸੀਤਾ ਦਾ ਸਭ ਹਾਲ, ਸ਼ਾਮ ਸ਼ਮ ਅਥਰੂ ਵਰਸਦੇ ਗਲ ਵਿੱਚ ਖੁੱਲੇ ਵਾਲ।
ਕੋਮਲ।
ਰਾਤ ਰਾਵਣ ਦਾ ਜਾਮਦਾ ਉੱਡਿਆ ਵਾਂਗਰ ਪੌਣ, ਰੋਕਣ ਵਾਲਾ ਉਸ ਨੂੰ ਰਾਮਾ ਤੁਧ ਬਿਨ ਕੌਣ।
ਲੈ ਫਿਰ ਇੰਨਾ ਕੁ ਲੈ ਲੈ।
ਗੱਲਾਂ ਕਰਦਾ ਰਾਮ ਨਾ ਪੰਛੀ ਹੋਇਆ ਚੁੱਪ। ਬਿਨ ਚੰਦੇ ਸੰਸਾਰ ਮੇ ਜਿਵੇਂ ਹਨੇਰਾ ਘੁੱਪ। ਪੰਛੀ ਮੋਇਆ ਦੇਖ ਕੇ ਰਾਮਾ ਕਰਦਾ ਸੋਗ, ਵੱਢ ਵੱਢ ਖਾਵੇ ਜਿਗਰ ਨੂੰ ਸੀਤਾ ਵਾਲਾ ਰੋਗ। ਬਹਿ ਕੇ ਕੋਲ ਜਨੌਰ ਦੀ ਰਾਮ ਕਰੇ ਵਰਲਾਪ, ਮਾਰੇ ਰਾਵਣ ਪਾਪੀਆ ਤੈਨੂੰ ਤੇਰਾ ਪਾਪ। ਚੱਕ ਸੀਨੇ ਨਾਲ ਲਾ ਲਿਆ ਰਾਮੇ ਨੇ ਗਿਧਰਾਜ, ਪਾਣੀ ਲਾਵੇ ਮੁਖ ਨੂੰ ਗੁਰੂ ਗਰੀਬ ਨਵਾਜ। ਉਪਰ ਦੀ ਹੱਥ ਫੇਰ ਕੇ ਉਸ ਕੀਤਾ ਸਰਜੀਤ, ਮਾਰਦੇ ਮਿਲਣ ਪ੍ਰਾਣੀਆਂ ਜੇ ਉਸ ਨਾਲ ਪ੍ਰੀਤ। ਕਹਿੰਦਾ ਮੁਖੋਂ ਬੋਲ ਕੇ ਰਾਮਚੰਦਰ ਅਵਤਾਰ, ਭੁੱਲਣਾ ਨਹੀਂਓ ਪੰਛੀਆ ਤੇਰਾ ਪਰ ਪਕਾਰ। ਅਮਰ ਜੁਗੋ ਜੁਗ ਰਹਿਣਗੇ ਗਿਲ ਤੇਰੇ ਵਖਿਆਣ, ਮੇਰੀ ਮੇਰੀ ਛੋੜ ਕੇ ਧਰ ਹਰ ਨਾਲ ਧਿਆਨ। ਗੁਰੂ ਨਾਨਕ ਅੰਮ੍ਰਿਤ ਸਤਾਰਾ ਅਮਰਪੁਰੀ ਦੇ ਚੰਦੇ ਨਾਲੋਂ ਚੱਲਿਆ ਵਿਛੜ ਚਕੋਰ, ਸਰਬ ਕਲਾ ਭਰਪੂਰੀਆਂ ਹੱਥ ਵਿੱਚ ਰੱਬ ਦਾ ਜ਼ੋਰ। ਹਲਤ ਪਲਤ ਦੁਨੀਆ ਵਿੱਚ ਹੋਈ ਧੰਨ ਧੰਨ ਜੈ ਜੈਕਾਰ, ਜੱਫੀ ਪਾ ਕੇ ਨਾਨਕ ਨਿਆਰੇ ਨੂੰ ਮਿਲਿਆ ਨਿਰੰਕਾਰ।
ਤਾਇਆ ਬਾਬੇ ਨੂੰ।
ਰੱਬੀ ਨੂਰੀ ਨੂਰ ਦੇ ਗਲ ਵਿੱਚ ਨਾਮੀ ਮੋਰ, ਤੁਰਿਆ ਰੱਬ ਦਾ ਲਾਡਲਾ ਪਰੀਆਂ ਮੰਗਲ ਗਾਏ, ਖੁਸ਼ੀਆਂ ਦੇਵੇ ਦੇਵਤਿਆਂ ਨੇ ਉੱਪਰ ਫੁੱਲ ਵਰਸਾਏ। ਉੱਡਣ ਖਟੋਲੇ ਦੇ ਵਿੱਚ ਬੈਠਾ ਚੜੀ ਨਾਮ ਦੀ ਲੋਰ, ਪੂਰੇ ਨਾਦ ਵਜਾਏ ਸੰਖਾਂ ਸ਼ੇਸ਼ ਗਣੇਸ਼ ਮਹੇਸ਼। ਬ੍ਰਹਮਾ ਵਿਸ਼ਨੂੰ ਆਖਦੇ ਵਾਹੋ ਵਾ ਦਰਵੇਸ਼, ਪਾਰਵਤੀ ਸ਼ਿਵ ਸ਼ੰਕਰ ਕਹਿੰਦੇ ਤੁਧ ਵਰਗਾ ਹੈ ਨਹੀਂ ਹੋਰ। ਜਗ ਵਿੱਚ ਅੰਮ੍ਰਿਤ ਵਰਖਾ ਹੋਈ, ਸੀਤ ਪਏ ਸਭ ਤਾਪ ਦੇ ਥਾਂ, ਮਿਲਿਆ ਹੀਰਾ ਲਾਲ ਗੋਪਾਲ ਵੱਡਿਆਂ ਭਾਗਾਂ ਵਾਲੀ ਮਾਂ। ਚਾਨਣ ਚਾਰ ਚਫੇਰੇ ਹੋਇਆ, ਮਿਟ ਗਏ ਅੰਧ ਘੋਰ।